ਕੀ ਹੋ ਗਿਆ ਸੁਖਬੀਰ ਸਿੰਘ ਬਾਦਲ ਨੂੰ ਕਿ ਸੁਖਬੀਰ ਸਿੰਘ ਬਾਦਲ ਪੰਥ ਵਿਰੋਧੀ ਫੈਸਲੇ ਲੈ ਰਹੇ ਨੇ? ਇਹ ਗੱਲ ਮੈਂ ਨਹੀਂ, ਇਹ ਗੱਲ ਕੋਈ ਵਿਦਵਾਨ ਵੀ ਨਹੀਂ ਕਹਿ ਰਿਹਾ, ਕੋਈ ਬੁੱਧੀਜੀਵੀ ਵੀ ਨਹੀਂ ਕਹਿ ਰਿਹਾ। ਈਵਨ ਕਿ ਵੱਡੇ ਪੱਧਰ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਸਿਆਸੀ ਰਾਈਵਲਸ ਨੇ, ਉਹਨਾਂ ਦੇ ਵਿਰੋਧੀ ਨੇ ਜਿਹੜੇ ਰਾਜਨੀਤਿਕ, ਉਹ ਵੀ ਇਹ ਗੱਲ ਨਹੀਂ ਕਹਿ ਰਹੇ। ਸੁਖਬੀਰ ਸਿੰਘ ਬਾਦਲ ਦੇ ਬਿਲਕੁਲ ਨੱਕ ਦਾ ਵਾਲ ਰਹੇ ਹੋਏ ਲੋਕ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਨੇ, ਉਹੀ ਲੋਕ ਇਹ ਗੱਲ ਕਹਿ ਰਹੇ ਨੇ ਕਿ ਆਖਰ ਹੋ ਕੀ ਗਿਆ ਸੁਖਬੀਰ ਸਿੰਘ ਬਾਦਲ ਨੂੰ ਕਿ ਇਹੋ ਜਿਹੇ ਫੈਸਲੇ ਲੈ ਰਹੇ ਨੇ। ਕਿਉਂਕਿ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਜਿਹੜੇ ਨਾਲ ਰਹੇ ਹੋਏ ਲੋਕ ਨੇ, ਸੁਧਾਰ ਲਹਿਰ ਦਾ ਹਿੱਸਾ ਬਣੇ ਹੋਏ ਨੇ, ਉਹ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪੰਥ ਨੂੰ ਆਪਣੀ ਜੇਬ 'ਚ ਪਾਇਆ ਹੋਇਆ। ਜੋ ਵੀ ਫੈਸਲੇ ਕਰਦੇ ਨੇ ਸੁਖਬੀਰ ਸਿੰਘ ਬਾਦਲ, ਆਪਣੀ ਮਨਮਰਜ਼ੀ ਦੇ ਨਾਲ ਫੈਸਲੇ ਕਰਦੇ ਨੇ ਉਹ। ਜਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ, ਇਹ ਬਲੇਮ ਵੀ ਜਿਹੜੀ ਆਪੋਜੀਸ਼ਨ ਹੈ ਸੁਖਬੀਰ ਸਿੰਘ ਬਾਦਲ ਦੀ ਵਿਦਇਨ ਪਾਰਟੀ, ਉਹ ਸੁਖਬੀਰ ਸਿੰਘ ਬਾਦਲ ਦੇ ਉੱਪਰ ਹੀ ਇਲਜ਼ਾਮ ਲਾ ਰਹੇ ਨੇ ਕਿ ਤੁਸੀਂ ਆਪਣੀ ਕਬਰ ਪੁੱਟ ਲਈ ਹੈ, ਯਾਨੀ ਕਿ ਆਪਣੀ ਸਿਆਸੀ ਕਬਰ ਸ਼੍ਰੋਮਣੀ ਅਕਾਲੀ ਦਲ ਨੇ ਪੁੱਟ ਲਈ ਹੈ। ਇਹ ਗੱਲ ਉਹ ਕਹਿ ਰਹੇ ਨੇ। ਈਵਨ ਕਿ ਉਹ ਮਤਲਬ ਕਿ ਸ਼੍ਰੋਮਣੀ ਅਕਾਲੀ ਦਲ ਵੀ ਨਹੀਂ, ਉਹ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਹੀ ਸਿੱਧਮ ਸਿੱਧਾ ਜਿਹੜਾ ਹੈਗੇ ਨੇ ਉਹ ਬਲੇਮ ਕਰਦੇ ਨੇ। ਦੋਸਤੋ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੱਡਾ ਇਤਿਹਾਸ ਹੈ, ਸੰਘਰਸ਼ਾਂ ਦਾ ਇਤਿਹਾਸ ਹੈ, ਮੋਰਚਿਆਂ ਦਾ ਇਤਿਹਾਸ ਹੈ, ਕੁਰਬਾਨੀਆਂ ਦਾ ਇਤਿਹਾਸ ਹੈ, ਪੰਜਾਬ ਦੇ ਲਈ, ਦੇਸ਼ ਦੇ ਲਈ ਲੜਨ ਵਾਲੇ ਲੋਕਾਂ ਦਾ ਇਤਿਹਾਸ ਹੈ ਸ਼੍ਰੋਮਣੀ ਅਕਾਲੀ ਦਲ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਇਹ ਹੋ ਗਈ ਕਿ ਧਾਰਮਿਕ ਤੌਰ ਦੇ ਉੱਪਰ ਵੀ ਕਮਜ਼ੋਰ ਹੋ ਗਈ ਸ਼੍ਰੋਮਣੀ ਅਕਾਲੀ ਦਲ, ਰਾਜਸੀ ਤੌਰ ਦੇ ਉੱਪਰ ਤਾਂ ਕਮਜ਼ੋਰ ਹੋਈ ਹੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ। ਉਹ ਸ਼੍ਰੋਮਣੀ ਅਕਾਲੀ ਦਲ ਜਿਹਦੇ ਕੋਈ ਅੱਗੇ ਨਹੀਂ ਸੀ ਖੜਦਾ, ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਬੰਦੇ ਖੜਾਉਣ ਦੇ ਲਈ ਨਹੀਂ ਮਿਲ ਰਹੇ। ਆਹ ਹਾਲਤ ਸ਼੍ਰੋਮਣੀ ਅਕਾਲੀ ਦਲ ਦੀ ਹੋ ਗਈ ਦੋਸਤੋ। ਬਿਕਰਮ ਸਿੰਘ ਮਜੀਠੀਆ, ਉਹਨਾਂ ਨੇ ਵੀ ਇਸ ਚੀਜ਼ ਨੂੰ ਕੰਡੈਮ ਕਰਤਾ, ਦੱਸਤਾ ਕਿ ਅਸੀਂ ਸਹਿਮਤ ਨਹੀਂ ਹੈਗੇ ਇਸ ਫੈਸਲੇ ਦੇ ਨਾਲ। ਕਿੰਨੇ ਅਸਤੀਫੇ ਤੇ ਅਸਤੀਫੇ ਆਈ ਜਾਂਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਹਾਲ ਦੀ ਘੜੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਬਿਲਕੁਲ ਇਕੱਲਿਆਂ ਪੈ ਗਏ ਜਾਪਦੇ ਨੇ। ਜਿਹੜਾ ਹੁਣ ਵਾਲਾ 2 ਦਸੰਬਰ ਤੋਂ ਬਾਅਦ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹ ਸੰਕਟ ਭਰਿਆ ਸਮਾਂ ਦੇਖਣ ਵਾਲਾ ਹੋਊਗਾ ਕਿ ਸ਼੍ਰੋਮਣੀ ਅਕਾਲੀ ਦਲ ਇਸ ਮਾਮਲੇ ਦੇ ਵਿੱਚੋਂ ਨਿਕਲੂਗਾ ਕਿਵੇਂ। ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਿਤਾਰੇ ਨੇ ਉਹ ਡੁੱਬ ਗਏ।